ਐਮ ਰਾਮਦਾਸ ਅਠਾਵਲੇ ਜੀ, ਕੇਂਦਰੀ ਮੰਤਰੀ, ਸੁਬਚਨ ਆਈਆਰਐਸ, ਪਦਮ ਸ਼੍ਰੀ ਕਲਪਨਾ ਸਰੋਜ, ਉਦਯੋਗਪਤੀ ਅਤੇ ਭੰਤੇ ਰਾਹੁਲ ਬੋਧੀ ਮਹਾਥੇਰੋ ਦੀ ਅਗਵਾਈ ਹੇਠ ਅੱਠ ਸਤੰਬਰ ਦੋ ਹਜ਼ਾਰ ਤੇਈ ਨੂੰ ਕਮਾਨੀ ਟਿਊਬ ਹਾਲ, ਮੁੰਬਈ ਵਿਖੇ ਅੰਤਰਰਾਸ਼ਟਰੀ ਬੌਧ ਧੰਮ ਪ੍ਰੀਸ਼ਦ ਦੇ ਆਯੋਜਨ ਲਈ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਗਈ। ਇਸ ਇਤਿਹਾਸਕ ਮੀਟਿੰਗ ਵਿੱਚ ਕੁਝ ਅਹਿਮ ਮਤੇ ਪਾਸ ਕੀਤੇ ਗਏ, ਜਿਨ੍ਹਾਂ ਦਾ ਵੇਰਵਾ ਇਸ ਤਰ੍ਹਾਂ ਹੈ। ਪ੍ਰਬੰਧਕੀ ਕਮੇਟੀ ਅਤੇ ਉਪ ਕਮੇਟੀਆਂ ਦੇ ਸੰਵਿਧਾਨ ਨੂੰ ਦਸ ਦਿਨਾਂ ਦੇ ਅੰਦਰ ਅੰਤਮ ਰੂਪ ਦਿੱਤਾ ਜਾਣਾ ਹੈ। ਸਾਰੇ ਪਤਵੰਤੇ, ਭਾਰਤ ਦੇ ਮਾਣਯੋਗ ਰਾਸ਼ਟਰਪਤੀ, ਉਸ ਦੀ ਪਵਿੱਤਰਤਾ ਦਲਾਈ ਲਾਮਾ, ਸਾਰੇ ਬੋਧੀ ਦੇਸ਼ਾਂ ਦੇ ਰਾਜਦੂਤਾਂ, ਚੁਣੇ ਹੋਏ ਦੇਸ਼ਾਂ ਦੇ ਮੁਖੀਆਂ ਆਦਿ ਨੂੰ ਮਾਣਯੋਗ ਮੰਤਰੀ ਸ਼੍ਰੀ ਰਾਮਦਾਸ ਅਠਾਵਲੇ ਜੀ ਦੁਆਰਾ ਸੱਦਾ ਦਿੱਤਾ ਜਾਵੇਗਾ। ਭੰਤੇ ਰਾਹੁਲ ਬੋਧੀ ਮਹਾਥੇਰੋ ਜੀ ਦੁਆਰਾ ਸਾਰੇ ਸਤਿਕਾਰਯੋਗ ਭੰਤੇ, ਭਿਕਸ਼ੂ, ਧੰਮ ਮੁਖੀਆਂ ਨੂੰ ਸੱਦਾ ਦਿੱਤਾ ਜਾਵੇਗਾ। ਸੁਬਚਨ ਰਾਮ ਆਈਆਰਐਸ ਦੁਆਰਾ ਸਾਰੇ ਪ੍ਰਸਿੱਧ ਰਾਸ਼ਟਰੀ ਬੁੱਧੀਜੀਵੀਆਂ, ਸਮਾਜਿਕ ਕਾਰਕੁਨਾਂ, ਉੱਚ ਪੱਧਰ ਦੇ ਅਧਿਕਾਰੀਆਂ ਨੂੰ ਸੱਦਾ ਦਿੱਤਾ ਜਾਵੇਗਾ। ਕਲਪਨਾ ਸਰੋਜ ਜੀ ਦੁਆਰਾ ਸਾਰੇ ਅੰਤਰਰਾਸ਼ਟਰੀ ਬੁੱਧੀਜੀਵੀਆਂ, ਸਮਾਜਿਕ ਕਾਰਕੁਨਾਂ, ਅਥਾਰਟੀਜ਼, ਧੰਮ ਗੁਰੂ ਪ੍ਰਚਾਰਕਾਂ, ਭਿਕਸ਼ੂਆਂ ਅਤੇ ਰਾਜਨੀਤਿਕ ਸ਼ਖਸੀਅਤਾਂ ਨੂੰ ਸੱਦਾ ਦਿੱਤਾ ਜਾਵੇਗਾ। ਪ੍ਰਬੰਧਕੀ ਕਮੇਟੀ ਦਾ ਸਬ ਕਮੇਟੀਆਂ ਨਾਲ ਤਾਲਮੇਲ ਹੋਵੇਗਾ। ਹਰੇਕ ਕਮੇਟੀ ਨੇ ਨਿਭਾਉਣ ਲਈ ਭੂਮਿਕਾ ਅਤੇ ਜ਼ਿੰਮੇਵਾਰੀਆਂ ਨੂੰ ਪਰਿਭਾਸ਼ਿਤ ਕੀਤਾ ਹੋਵੇਗਾ। ਇਸ ਪ੍ਰੋਗਰਾਮ ਦੇ ਤਿੰਨ ਮਾਪ ਹੋਣਗੇ। ਪਹਿਲਾ, ਧੰਮ ਦਾ ਵਿਸ਼ਾਲ ਸਮਾਗਮ, ਦੂਜਾ, ਧੰਮ ਦੀਕਸ਼ਾ ਦੀ ਮੁਹਿੰਮ ਨੂੰ ਹੁਲਾਰਾ ਦੇਣ ਲਈ ਅੰਤਰਰਾਸ਼ਟਰੀ ਭਾਗੀਦਾਰੀ ਤੇ ਤੀਜਾ, ਧੰਮ ਦੇ ਮਹਾਨ ਸੰਦੇਸ਼ ਦਾ ਪ੍ਰਸਾਰ ਕਰਨਾ।
Shamla Chandra, Building Maintenance Handyman under Checkatrade platform, is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandra Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।